ਹੋਰ ਵੀ ਸਖਮੇਂਦਰਾ ਕੀ ਹਾਲਾਂ ਵਧੀਆ ਵਧੀਆ ਜਗਤਾਰ ਤੂੰ ਦੱਸ ਉਹ ਠੀਕ ਠਾਕ ਆ ਹਾਂ ਬਿਲਕੁਲ ਤੇ ਯਾਰ ਦਿੱਲੀ ਵੋਟਾਂ ਪੈ ਗਈਆਂ ਫਿਰ ਹਾਂ ਹਾਂ ਸੁਣਾ ਕੋਈ ਉਹਦੇ ਬਾਰੇ ਵਿਚਾਰ ਚਰਚਾ ਲੈ ਸੁਣ ਫਿਰ ਹਾਂ ਜਦੋਂ ਤਰੀਕ ਹੋ ਗਈ 8 ਅੱਛਾ ਉਹਨਾਂ ਨੇ ਗਿਣਤੀ ਸ਼ੁਰੂ ਕਰਤੀ ਕਰਕੇ ਕੱਠ ਅੱਛਾ ਕਿਹੜੀ ਪਾਰਟੀ ਜਿੱਤੀ ਕਿਹੜੀ ਹਾਰੀ ਤੈਨੂੰ ਸਮਝਾਉਣਾ ਮੈਂ ਗੱਲ ਸਾਰੀ ਅੱਛਾ ਕੇਜਰੀਵਾਲ ਹੋ ਗਿਆ ਨਾਰਾਜ਼ ਮੋਦੀ ਹੱਸ ਪਿਆ ਕਰਕੇ ਹੇੜ ਹੇੜ ਕਹਿੰਦੇ 27 ਸਾਲਾਂ ਬਾਅਦ ਦਿੱਲੀ ਚ ਕਮਲ ਦਾ ਫੁੱਲ ਗਿਆ ਖੇੜ ਕੰਨਾਂ ਨੇ ਸੁਣਿਆ ਜਦੋਂ ਰਿਜ਼ਲਟ ਸੁਣ ਕੇ ਫੇਲ ਹੋਣ ਵਾਲਾ ਹੋ ਗਿਆ ਹਲਟ ਕੇਜਰੀਵਾਲ ਦਾ ਐਸਾ ਕੰਮ ਲਟਕਾ ਜਗਤਾਰ ਉਹਨੂੰ ਪੂਰਾ ਵੱਡਾ ਲੱਗਿਆ ਇੱਕੀ ਝਟਕਾ ਚੋਕਰੀਵਾਲ ਹਰ ਗਿਆ ਅਮਰੀਕਾ ਕੈਨੇਡਾ ਤਾਂ ਹੀ ਗੱਲ ਗਈ ਛੇੜ ਕਹਿੰਦੇ 27 ਸਾਲਾਂ ਬਾਅਦ ਦਿੱਲੀ ਚ ਭਾਜਪਾ ਦਾ ਕਮਲ ਦਾ ਫੁੱਲ ਫੇਰ ਗਿਆ ਖੇਡ ਹਮੇਸ਼ਾ ਹਾਂ ਠੀਕ ਹੈ ਜਗਤਾਰ ਹੁਣ ਆਪਾਂ ਤੇ ਇਹ ਕਹਿੰਨੇ ਆ ਦਿੱਲੀ ਚ ਆਮ ਆਦਮੀ ਦੀ ਸਰਕਾਰ ਡੱਗ ਪੀ ਡੱਗ ਪੀ ਹੁਣ ਆਪਾਂ ਤੇ ਇਹ ਕਹਿੰਨੇ ਆ ਭਗਵਾਨਤਮਾਨ ਜੀ ਨੂੰ ਵੀ ਲੋਕਾਂ ਦੇ ਹਿੱਤਾਂ ਚ ਰਹਿ ਕੇ ਹੂੰ ਪੰਜਾਬ ਦੇ ਕੰਮ ਕਰੋ ਪੰਜਾਬ ਦੇ ਕੰਮ ਕਰੋ ਤਾਂ ਕਿ ਗਾਹਾਂ ਨੂੰ ਥੋੜ ਨੂੰ ਲੋਕ ਵੋਟਾਂ ਪਾਉਣ ਵੱਧ ਤੋਂ ਵੱਧ ਗਿਣਤੀ ਚ ਜਤਾਉਣ ਤੁਹਾਡੇ ਨਾਲ ਦਿੱਲੀ ਵਾਲੀ ਨਾ ਹੋਵੇ ਹਾਂਜੀ ਹੂੰ ਲਓ ਜੀ ਅਸੀਂ ਪਾਰਟੀ ਨੂੰ ਨਸੀਹਤ ਦੇ ਰਹੇ ਆ ਜੀ ਹਾਂਜੀ ਦਿੱਲੀ ਵਿੱਚ ਹੋਗੀ ਥੋੜੀ ਵੱਡੀ ਹਾਰ ਜੀ ਵੱਡੇ ਵੱਡੇ ਚਿਹਰੇ ਡਿੱਗੇ ਮੂੰਹ ਪਾਰ ਜੀ ਤੁਹਾਡੇ ਕੋਲ ਨਹੀਂ ਇਸ ਦਾ ਜਵਾਬ ਜੀ ਸਾਂਬ ਲੋ ਜੇ ਸਾਂਬ ਹੁੰਦਾ ਹੈ ਪੰਜਾਬ ਜੀ ਸਾਂਬ ਲੋ ਜੇ ਸਾਂਬ ਹੁੰਦਾ ਹੈ ਪੰਜਾਬ ਜੀ ਗੱਲਾਂ ਨਾਲ ਲੋਕਾਂ ਨੂੰ ਸੀ ਅਲਿਆ ਜਾਇ ਆ ਜੀ ਲਾਲਾ ਝੂਠੇ ਲਾਰੇ ਸੀ ਮਗਰ ਲਾਇਆ ਜੀ ਪੂਰੇ ਨਹੀਂ ਕੀਤੇ ਲੋਕਾਂ ਦੇ ਖਵਾਬ ਜੀ ਸਾਂਬ ਲੋ ਜੇ ਸਾਂਬ ਹੁੰਦਾ ਹੈ ਪੰਜਾਬ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਜਿਹੜੇ ਕੰਮਾਂ ਲਈ ਤੁਹਾਨੂੰ ਲੈ ਕੇ ਆਏ ਸੀ ਕੀਤਾ ਨਹੀਂ ਕੰਮ ਕਰਤੇ ਪਰਾਏ ਜੀ ਧਰਨੇ ਮਜਾਰੇ ਹੁੰਦੇ ਬੇ ਹਿਸਾਬ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਹੋਰ ਨਾ ਸਾ ਖੋਰੀ ਗੈਂਗ ਨੇ ਮਚਾਈ ਅੱਤ ਜੀ ਰਾਖੋ ਲੋ ਜੇ ਰੱਖੀ ਜਾਂਦੀ ਹੁਣ ਪਤ ਜੀ ਛਾੜ ਦਿਓ ਹੁਕਮ ਜੇ ਵੀ ਜਨਾਬ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਕੋਲਾਰਿਆਂ ਦੇ ਨਾਲ ਰਾਜ ਨਹੀਂ ਚੱਲਦੇ ਪੰਜਾਂ ਸਾਲਾਂ ਬਾਅਦ ਲੋਕੀ ਨਹੀਂ ਚੱਲਦੇ ਵੋਟਾਂ ਪਾ ਕੇ ਪੱਤਾ ਕਰ ਦੇ ਨਸਾਫ ਜੀ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਉਹ ਸਾਂਭ ਲੋ ਜੇ ਸਾਂਭ ਹੁੰਦਾ ਹੈ ਪੰਜਾਬ ਜੀ ਹੋ ਪਿੰਡੋਂ ਪਿੰਡ ਚਿੱਟੇ ਦੀ ਹੈ ਪਰ ਮਾਰ ਜੀ ਰੋਕ ਲਵੋ ਛੇਤੀ ਆਖੇ ਜਗਤਾਰ ਜੀ ਦਲੀਬਾਲੀ ਹੋਣੀ ਲਾਲ ਬੋਹ ਸਾਬ ਜੀ ਸਾੰਬ ਲੋਜੇ ਸਾੰਬ ਹੁੰਦਾ ਹੈ ਪੰਜਾਬ ਜੀ ਉਹ ਸਾੰਬ ਲੋਜੇ ਸਾੰਬ ਹੁੰਦਾ ਹੈ ਪੰਜਾਬ ਜੀ ਸਾੰਬ ਲੋਜੇ ਸਾੰਬ ਹੁੰਦਾ ਹੈ ਪੰਜਾਬ ਜੀ